ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਮੇਰੇ ਆਪਣੇ ਪਰਿਵਾਰ ਦਾ। ਸਾਰਾ ਪਰਿਵਾਰ ਇੱਥੇ ਖੜਾ ਵਾ, ਜਿਹਦੇ ਕਰਕੇ ਮੈਨੂੰ ਇੰਨਾ ਮੌਕਾ ਮਿਲਿਆ ਕਿ ਮੈਂ ਤੁਹਾਡੇ ਕੋਲ ਆ ਕੇ ਇਲੈਕਸ਼ਨ ਲੜ ਸਕਾਂ, ਜਨਤਾ ਦੇ ਕਚਹਿਰੀ 'ਚ ਪਹੁੰਚਾਂ। ਔਰ ਉਸ ਤੋਂ ਵੱਡਾ ਧੰਨਵਾਦ ਜਿਹੜਾ ਹੈਗਾ ਵਾ ਲੁਧਿਆਣਾ ਵੈਸਟ ਦੇ ਪਰਿਵਾਰ ਦਾ। ਲੁਧਿਆਣਾ ਵੈਸਟ ਦੇ ਜਿੰਨੇ ਵੀ ਵੋਟਰਸ ਹੈਗੇ, ਸਪੋਰਟਰਸ ਹੈਗੇ ਆ, ਕਿਉਂਕਿ ਇਹ ਵੋਟਰ ਵਰਡ ਯੂਜ਼ ਕਰਦੇ, ਮੈਂ ਉਹਨੂੰ ਪਰਿਵਾਰ ਯੂਜ਼ ਕਰਦਾ। ਸੋ ਸਾਡਾ ਜਿਹੜਾ ਪਰਿਵਾਰ ਆ ਲੁਧਿਆਣਾ ਵੈਸਟ ਦਾ, ਉਹਦਾ ਮੈਂ ਧੰਨਵਾਦ ਕਰਦਾ ਕਿ ਜਿੰਨਾ ਪਿਆਰ ਮੈਨੂੰ ਮਿਲ ਰਿਹਾ ਉਹਨਾਂ ਵੱਲੋਂ, ਸਾਰੇ ਰੈਜ਼ੀਡੈਂਟਸ ਵੱਲੋਂ, ਉਹਨਾਂ ਦਾ ਮੈਂ ਰਿਣੀ ਆ ਸਾਰੀ ਉਮਰ ਵਾਸਤੇ। ਔਰ ਮੈਂ ਵਾਅਦਾ ਕਰਦਾ ਕਿ ਲੁਧਿਆਣਾ ਵੈਸਟ ਦੀ ਜਿਹੜੀ ਹੈ ਨੁਹਾਰ, ਮੌਕਾ ਮਿਲਿਆ ਤਾਂ 1.5 ਸਾਲ 'ਚ ਬਦਲ ਕੇ ਦਿਖਾਵਾਂਗੇ।
ਘੁੰਮਣ ਸਾਹਿਬ, ਕਿਹੜੇ ਮੁੱਦਿਆਂ ਤੇ ਚੁਣਾਵ ਲੜ ਰਹੇ ਹੋ?
ਦੇਖੋ, ਮੁੱਦੇ ਬਹੁਤ ਸਾਰੇ ਆ, ਕਿਉਂਕਿ ਮੈਂ ਇੱਥੇ ਜਦੋਂ ਲੁਧਿਆਣਾ ਵੈਸਟ ਹੁਣ ਸ਼ੁਰੂ ਕੀਤਾ ਪ੍ਰਚਾਰ, ਤਾਂ ਮੈਂ ਦੇਖਿਆ ਕਿ ਇੰਨਾ ਕੁ ਮਾੜਾ ਹਾਲ ਹੋ ਚੁੱਕਾ ਵਾ। ਇਹ ਦੇਖਣ ਨੂੰ ਉੱਪਰੋਂ ਉੱਪਰੋਂ ਕਨਸਟੀਚੁਐਂਸੀ ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਸੋਹਣੀ ਹੈਗੀ ਆ, ਲੁਧਿਆਣੇ ਦੀ ਬੈਸਟ ਕਨਸਟੀਚੁਐਂਸੀ ਹੈਗੀ ਆ, ਪਰ ਅਨਫੋਰਚੂਨੇਟਲੀ ਪਿਛਲੇ 3 ਸਾਲ ਦੇ ਵਿੱਚ ਤੇ ਪਿਛਲੇ 5 ਸਾਲ ਦੇ ਵਿੱਚ ਵਿਜ਼ਨਲੈਸ ਸਰਕਾਰਾਂ ਰਹੀਆਂ ਨੇ। ਜੋ ਇਹਨਾਂ ਨੇ ਪਹਿਲੇ ਪੈਸਾ ਫੰਡ ਦਾ ਦੁਰਵਰਤੋਂ ਕੀਤੀ ਹੈਗੀ ਹੈ ਸਮਾਰਟ ਸਿਟੀ ਪ੍ਰੋਜੈਕਟ ਦੀ, ਉਹ ਤੁਹਾਡੇ ਸਾਹਮਣੇ ਹੈ। ਇਹ ਬਹੁਤ ਵੱਡਾ ਸਕੈਂਡਲ ਹੈ। ਇਸ ਤੋਂ ਬਾਅਦ ਜਿਹੜੀ ਹੁਣ 3 ਸਾਲਾਂ ਦੁਰਗਤੀ ਇਹਨੇ ਕੀਤੀ ਹੋਈ ਹੈ, ਖਤਮ ਕਰਤੀ ਇਹਨਾਂ ਨੇ ਵੈਸਟ ਕਨਸਟੀਚੁਐਂਸੀ ਦੇ ਵਿੱਚ। ਵਿਜ਼ਨਲੈਸ ਸਰਕਾਰ ਸੀ, ਬਿਨਾਂ ਸੋਚ ਤੋਂ ਸਰਕਾਰ ਸੀਗੀ। ਅੱਜ ਅਸੀਂ ਜਿਹੜਾ ਤੁਰ ਪਏ ਆ ਓਵਰਆਲ ਡਿਵੈਲਪਮੈਂਟ, ਜਿਹਦੇ ਵਿੱਚ ਕੀ ਇੰਡਸਟਰੀ ਵੀ ਆਊਗੀ, ਜਿਹਦੇ ਵਿੱਚ ਟ੍ਰੇਡ ਵੀ ਆਊਗਾ, ਸਭ ਤੋਂ ਇੰਪੋਰਟੈਂਟ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ ਇਹਨਾਂ ਨੇ ਇੰਨੀ ਖਤਮ ਕਰਤੀ ਹੈ। ਕੋਈ ਕਚਹਿਰੀ ਚ ਰਹਿੰਦੇ ਆ ਰੋਜ਼, ਮੇਰਾ ਪਰਿਵਾਰ ਸਾਰਾ ਕਚਹਿਰੀ ਵਾਲਾ, ਸਾਰਾ ਵਕੀਲ ਭਾਈਚਾਰਾ ਮੇਰੇ ਨਾਲ ਆਇਆ ਹੋਇਆ ਵਾ, ਉਹਨਾਂ ਨੂੰ ਪੁੱਛੋ ਲਾਅ ਜਿਹੜਾ ਹੈਗਾ, ਕਾਨੂੰਨ ਦਾ ਕੀ ਹਾਲ ਹੈ। FIR 10 ਗੁਣਾ, 20 ਗੁਣਾ, 50 ਗੁਣਾ, 100 ਗੁਣਾ ਕਿਤੇ ਕਿਤੇ ਇਲਾਕੇ ਦੇ ਵਿੱਚ ਕ੍ਰਾਈਮ ਵੱਧ ਗਿਆ, ਹਰ ਬੰਦਾ ਅਫੈਕਟ ਹੋ ਗਿਆ। ਤੇ ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ, ਜੋ ਮੈਂ ਜਾਣਦਾ ਮੈਨੂੰ ਪਤਾ ਲੱਗਦਾ, ਹੁਣ ਤਾਂ ਇੱਥੇ ਤੱਕ ਹੋ ਗਿਆ ਹਾਲਾਤ ਕਿ ਇਹੀ ਸਟੇਟ ਨੇ ਆਰਡਰ ਪਾਸ ਕਰਤਾ ਕਿ 8 ਵਜੇ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਮਾਵਾਂ ਮੋਬਾਈਲ ਲੈ ਕੇ ਤੇ ਜਿਹੜਾ ਆਪਣਾ ਕੀ ਆ ਟੁੰਮਾਂ ਪਾ ਕੇ ਸੋਨੇ ਦੀਆਂ ਚਾਂਦੀ ਦੀਆਂ ਬਾਹਰ ਨਾ ਨਿਕਲਣ। ਜਦੋਂ ਹਾਲਾਤ ਇਹ ਹੋ ਜਾਣ, ਉਦੋਂ ਹਾਲਾਤ ਮਤਲਬ ਸਾਡਾ ਜਿਹੜਾ ਸਿਸਟਮ ਆ ਉਹਨੂੰ ਕੋਲੈਪਸ ਕਰਤਾ। ਅੱਜ ਲੋੜ ਹੈਗੀ ਦੁਬਾਰਾ ਫਿਰ ਇਸ ਸਿਸਟਮ ਨੂੰ ਬਚਾਉਣ ਦੀ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਦੀ, ਪੰਜਾਬ ਦੀ ਇਕਨੋਮੀ ਬਚਾਉਣ ਦੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਵਾਤਾਵਰਨ ਬਚਾਉਣ ਦੀ।
ਘੁੰਮਣ ਸਾਹਿਬ, ਫਾਈਟ ਕਿਹਦੇ ਨਾਲ ਮੰਨਦੇ ਹੋ ਹੁਣ ਤੱਕ?
ਵੇਖੋ, ਮੇਰਾ ਆਪਣਾ ਪਰਿਵਾਰ ਹੈ ਤੇ ਮੈਂ ਅੱਗੇ ਵੀ ਬਹੁਤ ਵਾਰ ਕਹਿਣਾ ਹੁੰਦਾ, ਅਸੀਂ ਤਾਂ ਫਾਈਟ ਤਾਂ ਮੰਨੀਏ ਨਾ ਜੇ ਕੋਈ ਫਾਈਟ 'ਚ ਹੋਵੇ। ਜਿੰਨਾ ਪਿਆਰ ਮੈਨੂੰ ਮਿਲ ਰਿਹਾ ਸਾਰੇ ਵੱਲੋਂ, ਉਹ ਤੋਂ ਐਂ ਲੱਗਦਾ ਹੈਗਾ ਕਿ ਸਾਰਿਆਂ ਜ਼ਮਾਨਤਾਂ ਜ਼ਬਤ ਹੋਣੀਆਂ, ਫਾਈਟ ਦੇ ਵਿੱਚ ਤੱਕ ਤੇ ਹੈ ਹੀ ਨਹੀਂਗੇ।
ਪਹਿਲਾਂ ਨੋਮੀਨੇਸ਼ਨ ਸਰਦਾਰ ਪਰਉਪਕਾਰ ਸਿੰਘ ਘੁੰਮਣ ਦੇ ਦਾਖਲ ਕਰਾਉਣ ਵਾਸਤੇ ਸਾਡੇ ਸਤਿਕਾਰਯੋਗ ਸੀਨੀਅਰ ਲੀਡਰ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਸਾਹਿਬ, ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਤੇ ਸਾਰੇ ਅਸੀਂ ਆਏ ਹਾਂ ਔਰ ਬੜੀ ਸਾਦਗੀ ਦੇ ਨਾਲ ਜੋ ਇਲੈਕਸ਼ਨ ਕਮਿਸ਼ਨ ਦੇ ਰੂਲ ਹੈ, ਹਰੀਸ਼ ਰਾਏ ਢਾਂਡਾ ਜੀ ਵੀ ਆਏ ਹੈ, ਬਿਲਕੁਲ ਸਾਦੇ ਤਰੀਕੇ ਦੇ ਨਾਲ ਜਿਹੜੇ ਰੂਲ ਹੈ ਇਲੈਕਸ਼ਨ ਕਮਿਸ਼ਨ ਦੇ, ਉਹਨੂੰ ਫਾਲੋ ਕਰਦੇ ਹਾਂ ਨੋਮੀਨੇਸ਼ਨ ਫਾਈਲ ਕੀਤੇ ਜਾ ਰਹੇ ਆ।
ਟਾਂਡਾ ਸਾਹਿਬ ਵੀ ਆਏ ਹੋਏ, ਟਾਂਡਾ ਸਾਹਿਬ ਵੀ ਆਏ ਹੋਏ।
ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਕਿ ਇੰਨੀ ਗਰਮੀ ਤੁਸੀਂ ਆਏ। ਪਹਿਲਾਂ ਨੋਮੀਨੇਸ਼ਨ ਫਾਈਲ ਕਰ ਲੈਣ ਦਿਓ, ਫਿਰ ਆ ਕੇ
ਫੇਰ ਗੱਲ ਕਰਾਂਗੇ।
ਚਲੋ।